ਨਹੀਂ ਫਿਰ ਇਹ ਪਹਿਲਾਂ ਖੋਲੇ ਨਹੀਂ ਸੀ ਹੁਣ ਤੁਸੀਂ ਖਿਲਾ ਰਹੇ ਹੋ ਇਹ ਅੱਛਾ ਇਹ ਆ ਜਿਹੜੀ ਰਹਿ ਗਈ ਇਹ ਉਹ ਦੂਜੀ?
ਹੁਣ ਆ ਕੇ ਖਿਲਾ ਰਹੇ ਆ ਹਾਂ। ਇਹ ਪੰਜਾਬ ਫਿਰੋਜ਼ਪੁਰ ਵਾਲੀ ਆ। ਰਾਜਸਥਾਨ।
ਅੱਛਾ, ਵੀ ਇਹਨਾਂ ਦਾ ਲੈਵਲ ਘੱਟ ਸੀਗਾ ਤੇ ਇੱਧਰ ਹੀ ਪੰਜਾਬ ਨੂੰ ਚੱਲੀ ਜਾਂਦਾ।
ਪੰਜਾਬ ਨੂੰ ਡੋਬਣ ਵਾਲੀਆਂ ਗੱਲਾਂ ਚੱਲਣ ਦੀਆਂ ਵਾ।
ਤੇ ਹੁਣ ਤੁਸੀਂ ਆ ਕੇ ਖਲਵਾ ਰਹੇ ਹੋ?
ਬਸ ਇਹ ਕੁੜੀਆਂ ਗੰਦੀਆਂ ਰਾਜਨੀਤੀ ਆਹ ਵੇਖ ਲਓ ਆਪੇ ਤੁਹਾਡੇ ਸਾਹਮਣੇ ਆ ਉਹ ਆ ਕੇ ਖਿਲਾਇਆ ਉਹ ਖਿਲਾਇਆ ਆ ਕੇ।
ਜਮਾਂ ਹੀ ਬੰਦ ਪਿਆ। ਕਮਾਲ ਹੋ ਗਿਆ ਜੀ ਉਹ ਉਹ ਤੁਸੀਂ ਖਲਵਾਇਆ ਕਿ ਜੀ ਦੋਸਤੋ, ਜਿਹੜਾ ਛੱਲਾ ਮਾਰਦਾ ਸਾਹਮਣੇ ਪਾਣੀ ਉਹਦਾ ਆ ਗਿਆ ਬਿਆਸ ਦਰਿਆ, ਇੱਧਰ ਆ ਗਿਆ ਜੀ ਇਹ ਸਤਲੁਜ ਦਰਿਆ। ਸਾਰਾ ਇਹ ਸਿੱਧਾ ਪੰਜਾਬ ਦੇ ਖੇਤਾਂ ਨੂੰ ਹੀ ਭਰਦਾ ਜਾਂਦਾ ਦੋਸਤੋ, ਵੱਡੀ ਗੱਲ ਇਹ ਆ। ਕਮਾਲ ਹੈ ਇਹਦਾ ਇਹਦਾ ਪੰਜਾਬ ਨੂੰ ਡੋਬਣਾ ਸਿਸਟਮ ਹੈ।
ਬਸ ਓਏ ਰਾਜਨੀਤੀ ਯਾਰ, ਇਹ ਰਾਜਨੀਤੀ ਪੰਜਾਬ ਨੂੰ ਡੋਬਣ ਦੀ।
ਕਾਰਨ ਕੀ ਇਹ ਕਿਉਂ ਨਹੀਂ ਛੱਡ ਇਹ ਛੱਡਦੇ ਕਾ ਨਹੀਂ ਇਧਰ ਆਪਣਾ ਪਿੰਡ ਕਿਹੜਾ ਬਾਈ?
ਆਪਣਾ ਪਿੰਡ ਸਭਰਾ।
ਘਬਰਾ ਕੀ ਖਤਰਾ ਕੀ ਉੱਥੇ ਬਾਈ?
ਖਤਰਾ ਵੀਰੇ ਬੰਨ ਨੂੰ ਖਤਰਾ ਵਾ।
ਪੂਰਾ
ਸਾਰੀ ਪੈਲੀ ਜਿਹੜੀ ਬਿਜਲੀ ਪੈਲੀ ਆ ਸਾਡੀ ਉਹ ਉਹ ਰੁੜ ਗਈ ਆ ਜਿਹੜੀ ਮਗਰਲੀ ਜ਼ਮੀਨ ਆ ਉਹ ਸਰਕਾਰ ਨੇ ਖਰੀਦੀ ਹੋਈ ਆ, ਜਿਹੜੀ ਇੱਧਰਲੀ ਜ਼ਮੀਨ ਨਾ ਕੋਈ ਖਰੀਦੀ, ਸਾਨੂੰ ਫੇਰ ਵੀ ਕੂੜਾ ਮਾਰਨ ਦਾ ਆ।
ਰੁੜ ਗਈ ਆ ਤੇ ਬਾਹਰ ਰੋਡ ਤਿਆਰ ਅੱਛਾ
ਤੁਹਾਡਾ ਪਿੰਡ ਕਿੰਨੇ ਕਿਲੋਮੀਟਰ ਤੇ?
ਸਾਡਾ ਇੱਥੋਂ ਪਿੰਡ 10 ਕਿਲੋਮੀਟਰ ਤੇ ਆ।
ਅੱਛਾ।
10 ਕਿਲੋਮੀਟਰ ਤੇ ਜੇਕਰ ਇਹ ਪਾਣੀ ਇਧਰੋਂ ਛੱਡ ਦੇਣ, ਜੇ ਛੱਡ ਦੇਣ ਪਾਣੀ ਤੇ ਉਧਰ ਬਚਤ ਹੋ ਸਕਦੀ ਕੁਛ?
ਹਾਂਜੀ। ਵੀਰ ਜੀ, ਇਹਨੂੰ ਪਾਣੀ ਛੱਡਣ ਕੋਈ ਸਾਨੂੰ ਬਚਾ ਹੋਵੇ, ਸਾਡੇ ਬੰਨ ਨੂੰ ਢਾਹ ਲੱਗੀ, ਸੱਤਾਂ ਥਾਵਾਂ ਤੇ ਢਾਹ ਵਾ।
ਸੱਤਾ ਥਾਵਾਂ ਤੇ?
ਹਾਂ, ਜਿਹੜੀ ਸਾਡੀ ਵਿਚਲੀ ਪੈਲੀ 10 15000 ਏਕੜ ਉਹ ਤੇ ਡੁੱਬ ਚੁੱਕੀ ਆ।
10 15000
ਸਾਨੂੰ ਬਾਹਰ ਦਾ ਖਤਰਾ, ਸਾਡੇ ਪਿੰਡ ਨੂੰ ਜਿਹੜਾ ਉਹ ਵੀ ਖਤਰਾ।
ਇੱਕ ਅਸੀਂ ਪਿੱਛੇ ਜੇ ਆਏ ਸੀ, ਕਿਹੜਾ ਪਿੰਡ ਸੀ ਉੱਤੇ ਕਹਿੰਦੇ ਦੋ ਟਰੈਕਟਰ ਵੀ ਵਿੱਚ ਡੁੱਬ ਗਏ ਨਾ ਕਿਸਾਨ ਭਰਾਵਾਂ ਦੇ ਇੱਕ ਸੋਨਾਲੀਕਾ ਸਵਰਾ 744
ਬਾਰਡਰ ਦੇ ਹਾਂਜੀ ਉਹ ਵੀ ਆ ਪਾਰ ਥੋੜਾ ਖਬਰਾਂ ਮਤੋ ਹਾਂ ਆਵੇ ਅਸੀਂ ਚੁਕਾਉਂਦੇ ਆ ਚੁੱਕੋ ਵੀਰੇ
ਕੀਤਾ ਨਾ।
ਅਸੀਂ ਤੁਸੀਂ ਚੁਕਵਾਇਆ ਆ ਕੇ ਦੋਸਤੋ ਕਹਿੰਦੇ ਕਿਸਾਨ ਭਰਾ ਕਹਿੰਦੇ ਵੀ ਇਹਦੇ ਵਿੱਚ ਹਜੇ ਵੀ।
ਇਹਨੂੰ।